ਕਟਣਾ ਨਾ ਇਹ ਆਉਂਦੇ ਸੀ ਸ਼ਾਮੀ ਉਧਰੋਂ ਆਪਣੀ ਡਿਊਟੀ ਤੋਂ ਤਕਰੀਬਨ ਜਿਹੜੇ ਕੰਮ ਸੀ ਇਹਨਾਂ ਨੂੰ ਥੋੜਾ ਲੇਟ ਹੋ ਗਏ ਤੇ ਉਧਰੋਂ ਇਧਰ ਆਉਂਦੇ ਆ ਤੇ ਜਦੋਂ ਕੱਚਿਆਂ ਪੱਕਿਆਂ ਵਾਲਾ ਜਿਹੜਾ ਮੋੜ ਹੈ ਨਾ ਉਹ ਬੜਾ ਥੋੜਾ ਡੇਂਜਰਸ ਹੈ ਤੁਹਾਨੂੰ ਪਤਾ ਕਿ ਉਹ ਥੋੜਾ ਟੇਢਾ ਜਿਹਾ ਪੂਰਾ ਸਾਫ਼ ਨਹੀਂਗਾ ਤੇ ਇਹ ਉਦਹਾਰਿਕਾ ਬਲੋਂ ਹੁੰਦੇ ਤੇ ਜੋ ਜਿਹੜੀ ਇਧਰੋਂ ਗੱਡੀ ਠਿੱਕੀ ਗੰਡ ਸਾਈਡ ਤੋਂ ਜਾਣ ਡਈ ਹੈ ਨਾ ਉਹਨਾਂ ਨੇ ਉਸ ਸਾਈਡ 'ਚ ਕਰ ਦਿੱਤੀ ਤੇ ਆਮੋ ਸਾਹਮਣੇ ਜੋ ਲਾਈਟਾਂ ਵੱਜੀਆਂ ਇਹਨਾਂ ਨੂੰ ਬਚਾਉਣ ਦੇ ਜਦੋਂ ਉਹਨੂੰ ਬਚਾਉਣ ਲੱਗੇ ਆ ਇਹਨਾਂ ਤੋਂ ਗੱਡੀ ਸਿੱਧੀ ਜਿਹੜੀ ਉਹ ਮਤਲਬ ਨਹਿਰ ਵੱਲ ਨੂੰ ਚਲੀ ਗਈ ਹੈ ਤੇ ਫਿਰ ਬਚਾਉਂਦਿਆਂ ਬਚਾਉਂਦਿਆਂ ਨਹਿਰ 'ਚ ਪਾਣੀ ਜਿਆਦਾ ਸੀ ਗੱਡੀ ਵਿੱਚ ਦਿੱਕਤੀ ਤੇ ਬਾਅਦ ਦੇ ਵਿੱਚ ਉਹ ਜਿਹੜੀ ਗੱਡੀ ਲੋਕ ਹੋ ਗਈ ਹੈ ਤੇ ਪਾਣੀ ਅੰਦਰ ਭਰ ਗਿਆ ਇਹਨਾਂ ਤੋਂ ਜਿਹੜਾ ਸੀ ਉਹ ਬਾਹਰ ਨਹੀਂ ਨਿਕਲੇਗਾ ਕੋਸ਼ਿਸ਼ ਕੀਤੀ ਆ ਉਹ ਟਾਂ ਵੀ ਮਤਲਬ ਉਹ ਪੁਲਿਸ ਵਾਲਿਆਂ ਮੁੜ ਕੇ ਜਦੋਂ ਬੇ ਵੇਖਿਆ ਜਾਂ ਕੁਝਾਂ ਕਿ ਇਹਨੇ ਵੇਖਿਆ ਉਹਨਾਂ ਬਾਅਦ ਦੇ ਵਿੱਚ ਪਾਣੀ ਬੰਦ ਕਰਕੇ ਉਹ ਜਿਹੜੀਆਂ ਮਸ਼ੀਨਾਂ ਲਗੀਆਂ ਤੇ ਫਿਰ ਉਹਨਾਂ ਟਰੈਕਟਰ ਲਿਆ ਕੇ ਗੱਡੀ ਸਿੱਧੀ ਕਰਕੇ ਜਿੰਨੇ ਚਿਰ ਨੂੰ ਮਤਲਬ ਕੱਢਣ ਦੀ ਕੋਸ਼ਿਸ਼ ਕੀਤੀ ਉਹਨੇ ਚਿਰ ਨੂੰ ਫਿਰੇ ਇੱਕ ਇੱਕ ਗੁਰਜੋਇ ਸਿੰਘ ਹਾਂਜੀ ਕੀ ਦਾ ਸੀ ਇਹ ਪਟਵਾਰੀ ਸਾਹਿਬ ਦਾ ਰੰਜੋਤ ਸਿੰਘ ਰੰਜੋਤ ਸਿੰਘ ਰੰਜੋਤ ਸਿੰਘ ਤੇ ਕਿੱਥੇ ਡਿਊਟੀ ਸੀ ਇਹਨਾਂ ਦੀ ਇਹਨਾਂ ਦੇ ਸੁਭਾਲ ਇੱਧਰ ਪਰਿਵਾਰਕ ਨੇ ਜੀ ਮੁੱਛੇ ਇੱਧਰ ਰਪਿੰਦਰ ਸਰਦਾਰ ਸੀ ਉਹਨਾਂ ਕੋਲ ਤੇ ਪਰਿਵਾਰ ਚ ਕੌਣ ਕੌਣ ਜੀ ਉਹ ਈਦੇ ਪਰਿਵਾਰ ਦੇ ਵਿੱਚ ਇਹਨਾਂ ਦਾ ਇਹਨਾਂ ਦੇ ਡੈਡੀ ਜਿਹੜੇ ਉਹਨਾਂ ਦੀ ਪਹਿਲਾਂ ਹੀ ਉਹ ਵੀ ਪਟਵਾਰੀ ਸੀ ਉਹਨਾਂ ਦੀ ਪਹਿਲੀ ਇੱਥੇ ਐਕਸੀਡੈਂਟ ਨਾਲ ਡੈਥ ਹੋ ਗਈ ਕੱਚੇ ਪੱਕੇ ਲਾ ਕੇ ਉਹਨਾਂ ਦੀ ਵੀ ਉਹ ਵੀ ਉਦੋਂ ਤਨਖਾਹ ਲੈ ਕੇ ਵਾਪਸ ਆ ਰਹੇ ਸੀ ਉਹਨਾਂ ਦੀ ਸਨ 2000 ਦੇ ਵਿੱਚ ਉਹਨਾਂ ਦੀ ਡੈਥ ਹੋ ਗਈ ਸੀ ਤੇ ਹੁਣ ਆਪਣਾ ਇਹਨਾਂ ਦਾ ਇੱਕ ਛੋਟਾ ਭਰਾ ਤੇ ਇਹਨਾਂ ਦਾ ਇੱਕ ਛੋਟਾ ਜਿਹਾ ਬੱਚਾ ਜਿਹੜਾ ਮਤਲਬ 1.5 ਸਾਲ ਦਾ ਵਿਆਹ ਇਹਨਾਂ ਕਿੰਨੇ ਦਿਨੋਂ ਕਿੰਨੇ ਚਿਰ ਹੋ ਗਏ ਹੈ? ਵਿਆਹ ਨੂੰ तकरीबन 3-3.5 ਸਾਲ ਹੋ ਗਏ ਹੁਣ ਡੈੱਡ ਬੋਡੀ ਕਿੱਥੇ? ਡੈੱਡ ਬੋਡੀ ਜਿਹੜੀ ਉਹ ਸਿਵਲ ਹਸਪੀਟਲ ਹੈ ਜੀ ਭੱਟੀ ਇਹ ਛੋਟਾ ਭਰਾ ਬਸ ਇਹਨਾਂ ਦਾ ਇੱਕ ਤੇ ਬੱਚਾ ਬਸ ਛੋਟਾ ਹੀ ਪ੍ਰੋਬਲਮ ਹੈ। ਹਾਂਜੀ ਭਾਈ ਇਹ ਜਿਹੜਾ ਐਕਸੀਡੈਂਟ ਹੋਇਆ ਤੇ ਕੀ ਗੱਲ ਹੋਈ ਤੇ ਕੀ ਕੀ ਬਣੀ ਜਾਂਦੀ ਹੈ। ਭਾਜੀ ਮੈਂ ਆਪਣੇ ਅੰਮ੍ਰਿਤਸਰ ਤੋਂ ਵਾਪਸ ਆਇਆ ਸੀ। ਮਨੂੰ ਮੇਰੇ ਫਰੈਂਡ ਦਾ ਫੋਨ ਆਇਆ ਇਹ ਸਾਰੇ ਇਕੱਠੇ ਬੈਠੇ ਸੀ। ਇੱਕ ਸੀ ਰਮਜੋਤ ਸਿੰਘ, ਅਜਿੰਦਰ ਸਿੰਘ ਤੇ ਜਰਮਨ ਤੇ ਮਨੂੰ ਅਚਾਨਕ ਜਦੋਂ ਮੈਂ ਘਰ ਆਇਆ ਤੇ ਮਨੂੰ ਜਰਮਨ ਦਾ ਫੋਨ ਆਇਆ ਕਿ ਇਹਨਾਂ ਦਾ ਐਕਸੀਡੈਂਟ ਹੋ ਗਿਆ ਹੈ। ਕੱਚੇ ਪੱਕੇ ਤੇ ਮੈਂ ਜਲਦੀ ਜਲਦੀ ਇੱਥੋਂ ਨਿਕਲਿਆ ਜਦੋਂ ਬੱਚੇ ਪੱਕੇ ਨੂੰ ਤੇ ਉੱਥੇ ਜਾ ਕੇ ਪਹੁੰਚਿਆ ਤੇ ਉਹ ਕਹਿੰਦੇ ਆ ਜੀ ਗੱਡੀ ਲੈ ਗਈ ਇਹਨਾਂ ਨੂੰ ਪੱਟੀ ਸਿਵਲ ਹਸਪੀਟਲ ਪਰ ਮਨੂੰ ਉੱਥੇ ਬਜ਼ੁਰਗ ਨੇ ਉਹਨਾਂ ਨੇ ਦੱਸਤਾ ਕਿ ਕਹਿੰਦੇ ਉਥੋਂ ਗੱਡੀ ਨਾਲ ਭਜਾ ਕੇ ਲੈ ਕੇ ਜਾਈ ਹੁਣ ਫਾਇਦਾ ਕੋਈ ਨਹੀਂ ਆ ਪੂਰੇ ਹੋ ਚੁੱਕੀ ਆ ਤੇ ਮੈਂ ਉੱਥੋਂ ਫਿਰ ਜ਼ਿਆਦਾ देर ਨਹੀਂ ਠਹਿਰਿਆ ਮਨੂੰ ਜਲਦੀ ਸੀ ਇਹਨਾਂ ਦੀ ਮੈਂ ਯਕੀਨ ਨਹੀਂ ਕਰਦਾ ਪਿਆ ਇਹਨਾਂ ਦੀ ਗੱਲ ਦਾ ਮਨੂੰ ਇਹ ਸੀ ਚੱਲ ਜਾਂ ਛੱਡ ਲੱਗੀ ਹੋਊਗੀ ਮੇਰਾ ਹੁਣ ਆਪਣਾ ਭਰਾ ਵਾ ਮੇਰਾ ਮੈਂ ਤੁਹਾਨੂੰ ਹੁਣ ਕਿੱਦਾਂ ਦੱਸਾਂਗੇ ਮੈਨੂੰ ਇਹ ਹੀ ਮਾਂ ਛੱਡ ਬਟ ਲੱਗੇ ਠੀਕ ਆ ਲੱਤ ਬਾਹ ਮੇ ਡੁੱਟ ਜੂਗੀ ਮੈਨੂੰ ਮਜ਼ੂਰ ਆ ਪਰ ਬਸ ਇਹ ਜਾਨ ਬਚਣੀ ਚਾਹੀਦੀ ਐ ਮੈਨੂੰ ਹੋਰ ਨਹੀਂ ਕੁਝ ਵੀ ਚਾਹੀਦਾ ਜਦੋਂ ਮੈਂ ਉੱਥੇ ਜਾ ਕੇ ਵੇਖਿਆ ਮੈਂ ਦੋ ਐਂਬੂਲੈਂਸ ਲੱਗੀਆਂ ਇੱਕ ਐਂਬੂਲੈਂਸ ਦੇ ਵਿੱਚ ਚਰਨ ਜੋਸ ਸਿੰਘ ਨੂੰ ਲਟਾਇਆ ਹੋਇਆ ਸੀ ਦੂਸਰੀ ਐਂਬੂਲੈਂਸ ਦੇ ਵਿੱਚ ਅਰਜਿੰਦਰ ਸਿੰਘ ਨੂੰ ਲਟਾਇਆ ਹੋਇਆ ਸੀ ਤੇ ਮੈਂ ਬਹੁਤ ਆਵਾਜ਼ਾਂ ਮਾਰੀ ਇਹਨਾਂ ਦੋਵਾਂ ਨੂੰ ਮੈਂ ਕਿਹਾ ਯਾਰ ਉੱਠੋ ਭਰਾਇਆ ਮੈਂ ਤੁਹਾਡਾ ਉਹ ਆਵਾਂ ਉੱਥੋਂ ਜਾਂਦੀ ਪਰ ਮੈਨੂੰ ਕਿਸੇ ਨੇ ਕੋਈ ਰਿਸਪੌਂਸ ਨਹੀਂ ਕੀਤਾ ਮੈਨੂੰ ਇਹ ਹਰਜਿੰਦਰ ਸਿੰਘ ਦਾ ਮੈਰਿਡ ਕਿੰਨਾ ਚਿਰ ਹੋਇਆ ਹੋਈ ਹੈ ਇਹਨਾਂ ਦੀ ਫਰਵਰੀ ਚ ਹੋਈ ਹੈ ਜੀ ਤੇ ਕਿ ਕੌਣ ਕੌਣ ਨੇ ਪਰਿਵਾਰ ਦੇ ਵਿੱਚ ਪਰਿਵਾਰ ਦੇ ਵਿੱਚ ਜੀ ਇਹਦੇ ਮਦਰ ਨੇ ਵਾਈਫ ਨੇ ਤੇ ਇੱਕ ਇਹਨਾਂ ਦੇ ਕਜ਼ਰ ਇੰਦਰ ਨਾਲ ਇਹਨਾਂ ਕੋਲ ਜੀ ਤੇ ਇਹਨਾਂ ਦੇ ਸਿਸਟਰ ਮੈਰਿਡ ਨੇ ਤੇ ਕਿ ਹੋਰ ਕਿਹਦੇ ਕਿੰਨਾ ਚਿਰ ਹੋ ਗਿਆ ਥੇੜੇ ਨਾਲ ਡਿਊਟੀ ਲੱਗੀ ਹੋਈ ਡਿਊਟੀ ਇੱਥੇ ਜੀ ਇਹਨਾਂ ਦੇ ਪਹਿਲਾਂ ਤੇ ਸਟਾਰਟਿੰਗ ਤੋਂ ਇਹਨਾਂ ਦੇ ਡਿਊਟੀਆਂ ਇੱਥੇ ਕਰਦਾ ਰਿਹਾ ਮਨਾਂ ਕੋਲ ਸਾਡੇ ਇੱਥੇ ਹੈਗੇ ਜਗਦੀਸ਼ ਪਾਉ ਜੀ ਕਣਗੋ ਸਾਹਿਬ ਉਹਨਾਂ ਨੇ ਇਹਨਾਂ ਨੂੰ ਬੱਚਿਆਂ ਵਾਂਗੂ ਰੱਖਿਆ ਬਾਪਾ ਉਹ ਰਾਮ ਪ੍ਰਕਾਸ਼ ਜੀ ਹਮੇਸ਼ਾ ਉਹ ਬੱਚਿਆਂ ਨੂੰ ਪਿਆਰ ਕਰਦੇ ਰਹੇ ਨੇ ਉਹਨਾਂ ਥੋੜਾ ਜਿਹਾ ਹੈਗਾ ਸਿਰਾ ਸੁਭਾਅ ਵੀ ਬੱਚਾ ਵਾਲਾ ਸੀ ਸਾਰਿਆਂ ਤੋਂ ਪਿਆਰ ਲੈਂਦਾ ਸੀ ਅੱਜ ਤੱਕ ਜਿੰਨੇ ਤੱਕ ਪੂਰੇ ਜ਼ਿਲ੍ਹੇ ਵਿੱਚ ਜੇ ਤੁਸੀਂ ਕਹਿ ਰਹੇ ਹੋ ਨੇ ਸਾਰਿਆਂ ਤੋਂ ਪਿਆਰ ਲਿਆ ਡੀਸੀਆਂ ਤੱਕ ਡੀਆਰਓ ਤੱਕ ਕੀ ਇਹਨੂੰ ਸਨਮਾਨਿਤ ਕੀਤਾ ਗਿਆ ਪ੍ਰੋਪਰ ਤੌਰ ਤੇ ਕੀ ਸ਼ਾਇਦ ਇਹੋ ਜਿਹਾ ਪਟਵਾਰੀ ਨਹੀਂ ਹੋਊਗਾ ਕੋਈ ਵੀ ਇਹਨੇ ਕਦੀ ਅੱਜ ਤੱਕ ਕੋਈ ਗੁਮਾਨ ਨਹੀਂ ਕੀਤਾ ਕੋਈ ਗੁਮਾਨ ਨਹੀਂ ਸੀ ਆਗੇ ਮੈਂ ਫਡਵਾਰੀਆਂ ਮੈਨੂੰ ਇੰਨਾ ਕੰਮ ਆਉਂਦਾ ਹੈ ਜਿਹੜੇ ਦੂਜੇ ਰਣਜੋਤ ਸਿੰਘ ਨੇ ਉਹ ਨਾਰਲੀ ਪਿੰਡ ਦੇ ਜੀ ਨਾਰਲੀ ਪਿੰਡ ਦੇ ਉਹਨਾਂ ਦੀ ਕਿੱਥੇ ਡਿਊਟੀ ਸੀ ਉਹਨਾਂ ਦੀ ਡਿਊਟੀ ਐਸ ਵਕਤ ਚਵਾਲਾ ਸਾਈਡ ਸੀ ਫਿਲਹਾਲ ਇਹ ਪੁਲਿਸ ਵਾਲਾ ਕੋਈ ਆਈ ਪਹੁੰਚੀ ਪੁਲਿਸ ਤੋਂ ਕੀ ਕੀਤੀ ਗਈ ਪੁਲਿਸ ਰਾਤੀ ਜੀ ਉਹ ਉਹ ਉਸ ਟਾਈਮ ਤੇ ਆਈ ਸੀ ਉਹ ਸਾਨੂੰ ਹੁਣ ਕਹਿ ਕੇ ਗਏ ਨੇ ਕਿ ਸਵੇਰੇ ਸਾਰੀ ਕਾਰਵਾਈ ਕਰਾਂਗੇ ਤੇ ਹੁਣ ਅੱਜ ਗਏ ਨੇ ਜਿੱਦਾਂ ਸਾਡੇ ਗਏ ਨਾ ਤੇ ਇਸ ਕਾਰਵਾਈ ਤੋਂ ਬਾਅਦ ਸਾਰਾ ਫਿਰ ਸਾਨੂੰ ਗੜਬੜੀ ਦਿੱਤੀ ਜਾਊਗੀ